ਹਾਂਜੀ, ਕੀ ਹਾਲ ਚਾਲ ਜੀ? ਚੜ੍ਹਦੀ ਕਲਾ। ਤੁਹਾਨੂੰ ਬਾਬੇ ਕੰਬਾਈਨ ਦਿਖਾ ਲਈਏ। ਕੰਬਾਈਨ ਇਹ ਹੈਗੀ ਕਲਾਸ ਵਾਲਿਆਂ ਦੀ, ਸਿਰਾ ਲਾਇਆ ਪਿਆ ਚੋਬਰਾਂ ਨੇ, ਸਿਰਾ ਜਿਹਨੂੰ ਕਹਿੰਦੇ ਆ। ਬੈਲਟਾਂ ਵਾਲੀ ਆ ਇਹ, ਪਿੱਛੇ ਟਾਇਰ ਆ ਇਹਦੇ ਤੇ ਮੂਹਰੇ ਬੈਲਟਾਂ ਆ। ਜੇ ਆਪਾਂ ਦੇਖਿਆ ਜਾਵੇ ਤਾਂ ਸਿਸਟਮ ਇਹਦੇ ਸਾਰਾ ਹੀ ਵੱਖਰਾ ਹੀ ਆ। ਆਹ ਤਾਂ ਚੱਲ ਉਹੀ ਆ ਜਿੱਦਾਂ ਇੰਡੀਆ ਹੁੰਦੇ, ਇਹਨੂੰ ਪਤਾ ਨਹੀਂ ਕੀ ਕਹਿੰਦੇ ਆ, ਥ੍ਰੈਸ਼ ਨਹੀਂ, ਥ੍ਰੈਸ਼ਰ ਤਾਂ ਵਿੱਚ ਹੁੰਦਾ, ਕੈ ਡਰਮ ਵੀ ਵਿੱਚ ਹੁੰਦਾ, ਪਤਾ ਨਹੀਂ ਇਹਦਾ ਨਾਂ ਕੀ ਯਾਰ, ਚੇਤਾ ਤਾਂ ਸੀਗਾ ਹੁਣ ਭੁੱਲ ਗਿਆ। ਤਿੰਨ ਫੱਟੀਆਂ ਆ ਵਿੱਚ ਤੇ ਹਾਈਡ੍ਰੋਲਿਕ ਆ ਸਾਰੀ ਇਹ। ਇਹਦੇ ਜਿੱਦਾਂ ਕਹਿ ਲਓ ਆਪਣੇ ਇੰਡੀਆ ਨਹੀਂ ਰੌਲਾ ਪਾਉਂਦੇ ਉਹ ਟਰਾਲੀਆਂ ਵਾਲੇ ਬਹੁਤ ਜੀ, ਹਾਈਡ੍ਰੋਲਿਕ ਆ ਆ ਜਾਵੇ, ਫਲਾਨਾ ਆ ਜਾਵੇ। ਤੁਹਾਨੂੰ ਹਾਈਡ੍ਰੋਲਿਕ ਪੰਪ ਦਿਖਾਉਣਾ ਉਧਰਲੇ ਪਾਸੇ। ਇਹਦੇ ਟਾਇਰ ਟੂਰ ਘੁੰਮਦੇ ਆ ਜਿਹੜੇ, ਇਹ ਸਾਰੇ ਉਹ ਹਾਈਡ੍ਰੋਲਿਕ ਮੋਟਰਾਂ ਲੱਗੀਆਂ ਆ। ਇਹਦੇ ਵਿੱਚ ਧੁਰਾ ਧਰਾ ਹੈ ਨਹੀਂਗਾ ਹਿੱਸਾ, ਜਾਣੀ ਕਿ ਸ਼ਾਫਟਾਂ ਸ਼ੂਫਟਾਂ ਨਹੀਂ ਚੱਲਦੀਆਂ, ਗੇਅਰ ਬਾਕਸ ਵੀ ਹੈ ਨੇ। ਉਹ ਇੱਕ ਪ੍ਰੀਤ ਵਾਲਿਆਂ ਨੇ ਕੰਬਾਈਨ ਬਣਾਈ ਸੀ ਇਹਦੇ ਨਾਲ ਦੀ। ਸੋ ਇਹ ਆ ਵੀ ਹਾਈਡ੍ਰੋਲਿਕ ਆ, ਪ੍ਰੈਸ਼ਰ ਆਉਂਦਾ ਟਾਇਰਾਂ ਨੂੰ, ਮੋਟਰ ਲੱਗੀ ਉਹ ਹਾਈਡ੍ਰੋਲਿਕ, ਉਹ ਇਹਨੂੰ ਘੁਮਾਉਂਦੀ ਆ। ਹਾਂ, ਸੇਮ ਉਹ ਹੀ ਜਿੱਦਾਂ ਇੰਡੀਆ ਹੁੰਦੇ ਆ ਦਾਣੇ ਦੂਣੇ ਜਾਂ ਉੱਥੇ ਡਰਮ 'ਚ ਲੈ ਕੇ ਜਾਣ ਲਈ ਹੋਣੇ ਆ। ਤੇ ਜਗਾੜਮੈਂਟ ਆ, ਆ ਗਰੀਸ ਗਰੂਸ ਵਾਲਾ ਲਾ ਆ, ਆਟੋਮੈਟਿਕ ਹੀ ਆ ਇਹ ਸਾਰਾ ਜਗਾੜ ਹੈਗੀ ਇਹ। ਹੁਣ ਇਹਨੂੰ ਕਿਹੜਾ ਕਹੀਏ, ਮੋਰ ਫੋਰ ਬਾਈ ਫੋਰ ਕਹੀਏ? ਆ ਫੋਰ ਬਾਈ ਫੋਰ ਹੀ ਆ, ਬੈਲਟਾਂ ਨਾਲ ਹੀ ਨਹੀਂ ਅੱਬਲ ਤਾਂ ਰੁਕਦੀ ਹੋਣੀ। ਤਾਂ ਨਾਲ ਆ ਟਾਇਰ ਦੇਖ ਲਓ ਅੱਬੇ ਕਿੱਡਾ ਚੌੜਾ ਆ, ਰੁਕਣਾ ਰਕਣਾ ਤਾਂ ਇਹਨੇ ਕੀ ਆ ਕਿਤੇ, ਇਹ ਤਾਂ ਦੜੁੱਕਾ ਠਾਲਦੀ ਜਾਂਦੀ ਹੋਣੀ ਆ। ਨਾਲ ਇਹਦੇ ਜਿੱਦਾਂ ਹੁਣ ਆ ਪਿਛਲਾ ਧੁਰਾ ਆ, ਇਹਦੀ ਇੱਥੇ ਗੱਭੇ ਮੋਟਰ ਲਾਈ ਹੋਇਆ ਨਹੀਂ ਹੈਗਾ, ਇਹ ਵੀ ਹਾਈਡ੍ਰੋਲਿਕ ਹੀ ਆ, ਪਰ ਇੱਥੋਂ ਗੱਭੇ ਮੋਟਰ ਲਾ ਕੇ ਇਹਦੇ ਵਿੱਚ ਸ਼ਾਫਟ ਆਉਂਦੀ ਆ ਵਿਚਲੇ ਪਾਸੇ ਧੁਰੇ ਦੇ, ਤਾਂ ਉਹ ਕ੍ਰਾਸ ਪਾਇਆ ਉਹ ਜਿੱਦਾਂ ਇੱਥੇ ਉਹ ਅਟਰੈਕਸ਼ਨ ਕੀ ਸਿਸਟਮ ਕਹਿੰਦੇ ਹੁੰਦੇ ਹੌਲੈਂਡ ਨੂੰ ਜਿਹੜਾ ਆਉਂਦਾ, ਉੱਥੇ ਹਾਈਡ੍ਰੋਲਿਕ ਦੀ ਹਾਈਡ੍ਰੋਲਿਕ ਵਾਲਾ ਉੱਥੇ ਗੇਅਰ ਲਾਇਆ ਗੱਭੇ ਆ। ਇਹਦੇ ਵਿੱਚ ਜਗਾੜਮੈਂਟ ਕੀ ਸੀਪਾਂ ਸੂਪਾਂ ਹੀ ਆ ਇਹਨਾਂ ਨੂੰ ਕਹਿੰਦੇ ਹੁੰਦੇ ਆ। ਤੇ ਦੂਜੀ ਗੱਲ ਇਹਨਾਂ ਦੇ ਆ ਵੀ ਜਿਹੜਾ ਜਿਹੜਾ ਇੰਡੀਆ ਆਪਣੇ ਹੁੰਦੇ ਆ, ਇਹਨਾਂ ਨੂੰ ਕਹਿੰਦੇ ਸਟਾਰ ਵਰਕਰ, ਇਹਨਾਂ ਦੇ ਕੱਲੇ ਕੱਲੇ ਨਹੀਂ ਚੱਲਦੇ। ਇਹ ਕਿੰਨੇ ਆ? ਇੱਕ ਦੋ ਤਿੰਨ ਚਾਰ ਪੰਜ ਛੇ ਸਟਾਰ ਵਰਕਰ ਆ, ਪਰ ਇਹ ਸਾਰੇ ਇਕੱਠੇ ਹੀ ਇਹ ਇਕੱਠੇ ਘੁੰਮਦੇ ਆ ਵੀ ਇਕੱਠੇ ਘੁੰਮ ਕੇ ਤਾਂ ਇਹ ਸੱਟਦੇ ਆ ਮਾਲ। ਤਾਂ ਉੱਤੇ ਹੈਗਾ ਇਹ ਮਾਲ ਵੱਢਣ ਵੱਢਣ ਦੇ ਬਰੀਕਾਂ ਲਈ, ਜਿਹੜਾ ਆਪਣੇ ਉਹ ਲੱਗਦਾ ਪਿੱਛੇ ਕੰਬਾਈਨਾਂ ਦੇ, ਐਸ ਐਮ ਐਸ ਕੀ ਉਹਨੂੰ ਕਹਿੰਦੇ, ਉਹ ਵਾਲਾ, ਉਹ ਉੱਥੋਂ ਵੱਢ ਕੇ ਸੱਟਦਾ ਥੱਲੇ। ਪਹਿਲੇ ਉਹਨੇ ਵੱਢ ਕੇ ਸੱਟਣਾ ਤੇ ਪਿੱਛੇ ਨਹੀਂ ਆਹ ਲਾਈਆਂ ਬੈਲਟਾਂ ਚੱਕਰੀਆਂ ਹੀ ਆ, ਤੇ ਚੱਕਰੀਆਂ ਦੇ ਨਾਲ ਹੀ ਖਿਲਾਰੀ ਜਾਣਾ ਆ। ਤੁਸੀਂ ਆਪ ਹਿਸਾਬ ਲਾ ਲਓ ਕੰਬਾਈਨ ਤੋਂ ਇਹਦਾ ਔਗਰ ਕਿੰਨਾ ਬਾਹਰ ਆ। ਇਹ ਤਾਂ ਇੰਨਾ ਬਾਹਰ ਆ ਕਿਉਂਕਿ ਇਹਦਾ ਕਟਰ ਬਹੁਤ ਚੌੜਾ ਆ। ਜਿੰਨਾ ਕਟਰ ਚੌੜਾ ਹੋਊਗਾ ਫਿਰ ਸਾਈਡ ਨੂੰ ਜਾ ਕੇ ਉਨਾ ਹੀ ਸਿੱਟੂਗਾ ਇਹ। ਉੱਥੋਂ ਸ਼ੁਰੂ ਹੁੰਦਾ ਔਗਰ ਇਹਦਾ। ਦੇਖ ਲਓ ਕਿੱਡਾ ਲੰਬਾ, ਇੰਨਾ ਕੰਬਾਈਨ ਤੋਂ ਬਾਹਰ ਆ। ਇਹ ਤਾਂ ਹੀ ਬਾਹਰ ਆ ਕਿਉਂਕਿ ਇਹਦਾ ਕਟਰ ਜਿੰਨਾ ਚੌੜਾ ਆ, ਫਿਰ ਉਹਦੇ ਹਿਸਾਬ ਦੇ ਨਾਲ ਹੀ ਇਹਨੇ ਬਾਹਰ ਸੱਟਣਾ ਮਟੀਰੀਅਲ।
ਤੇ ਉਹ ਜਿਹੜੀਆਂ ਪਾਈਪਾਂ ਲੱਗੀਆਂ ਆ, ਇਹ ਸਾਰਾ ਹਾਈਡ੍ਰੋਲਿਕ ਪਾਈਪਾਂ ਆ, ਹਾਈਡ੍ਰੋਲਿਕ ਪੰਪ ਆ ਇਹ। ਇਹਦਾ ਆਲਮੋਸਟ ਸਾਰਾ ਕੰਮ ਹਾਈਡ੍ਰੋਲਿਕ ਤੇ ਹੀ ਆ। ਨਹੀਂ ਤਾਂ ਆਪਣੇ ਕਿੱਦਾਂ ਕਹਿੰਦੇ ਆ ਵੀ ਹਾਈਡ੍ਰੋਲਿਕ ਲਵਾ ਦਿਓ ਜੀ, ਐਂ ਹੋ ਜਾਣਾ ਉਹ ਹੋ ਜਾਣਾ। ਬਾਈ ਇਹਦਾ ਬਹੁਤ ਲੰਬਾ ਚੌੜਾ ਚੱਕਰ ਬੱਕਰ ਆ। ਇਹ ਪਾਈਪਾਂ ਹੀ ਦੇਖ ਲਓ ਕਿੰਨੀਆਂ ਇਹਦੀਆਂ, ਪਤਾ ਨਹੀਂ ਹੁਣ ਕਿੰਨੇ ਲੀਟਰ ਦਾ ਇਹਦੇ ਵਿੱਚ TANK ਹੋਊਗਾ ਜਿਹੜਾ ਹਾਈਡ੍ਰੋਲਿਕ ਤੇਲ ਵਾਲਾ ਹੋਊਗਾ। ਇਹ ਅਗਲੇ ਅਗਲੇ ਸਿਸਟਮ ਵਾਲੀਆਂ ਗੱਲਾਂ, ਨੈਕਸਟ ਲੈਵਲ ਹੀ ਆ। ਸੋ ਆਹ ਇੱਥੋਂ ਇਹਦੀ ਪੀਟੀਓ ਪੈਂਦੀ ਹੋਣੀ ਆ, ਇਹ ਪੀਟੀਓ ਸਮਥਿੰਗ ਇਹ ਪਾਉਂਦੇ ਹੋਣੇ ਆ ਕਟਰ ਦੇ ਲਈ, ਜਿਹੜਾ ਮੂਹਰੇ ਕਟਰ ਪੈਂਦਾ ਹੋਣਾ, ਤੇ ਉਹਦਾ ਜੁਗਾੜ ਆ। ਏਸੀ ਕੈਬਨ ਆ, ਪੁੱਛਦਾ ਮੈਂ ਉਹਨੂੰ ਜੇ ਆਪਾਂ ਵਿੱਚ ਜਾ ਸਕਦੇ ਹੋਈਏ। ਕੈਬਨ ਵੀ ਕਾਹਦਾ ਐ, ਇਹਨੂੰ ਸਿਰਾ ਲਾਇਆ ਪਿਆ ਵਿੱਚੋਂ ਨਾ। ਇਹਦਾ ਤੁਹਾਨੂੰ ਕਟਰ ਵੀ ਦਿਖਾ ਦਿੰਦਾ ਬਾਬਿਓ, ਜਿੱਦਾਂ ਕਿਤੇ ਉਹ ਵੀ ਨਹੀਂ ਸ਼ਿਪ ਕਰਦੇ ਹੁਣ ਕਟਰ, ਫੇਰ ਇਦਾਂ ਲੈ ਕੇ ਆਉਂਦੇ ਹੁੰਦੇ ਆ ਫਰੇਮ ਬਣਾ ਕੇ, ਤੇ ਨਹੀਂ ਟੇਢਾ ਟੇਢਾ ਲੈ ਕੇ ਆਉਣਾ। ਤੇ ਜਿਹੜਾ ਕਟਰ ਵੀ ਆ, ਤੁਸੀਂ ਆਪ ਹਿਸਾਬ ਲਾ ਲਓ, ਇਹਦੇ ਵਿੱਚ ਉਹ ਹੈ ਨੇ ਗੱਭੇ ਜਿਹੜਾ ਕੀ ਰੋਲਰ ਜਿਹਾ ਚੱਲਦਾ ਹੁੰਦਾ ਹੁਣ ਉਹਦਾ ਨਾਂ ਨਹੀਂ ਪਤਾ ਯਾਰ, ਪੈਪ ਜਿਹਾ ਤੇ ਮਾਲ ਖਿੱਚਣ ਵਾਲਾ। ਸੋ ਆਹ ਆਹ ਬੈਲਟਾਂ ਲੱਗੀਆਂ ਆ ਥੱਲੇ, ਉਹ ਉਧਰ ਵੀ ਬੈਲਟ ਲੱਗੀ ਵਾ, ਉਹ ਬੈਲਟਾਂ ਦੇ ਮਾਲ ਖਿੱਚ ਕੇ ਆਹ ਬੈਲਟ ਤੇ ਸਿੱਟੀ ਜਾਣਾ। ਸੋ ਇਹ ਬੈਲਟ ਤੇ ਜਦੋਂ ਮਾਲ ਆ ਗਿਆ, ਇਹਨੇ ਫਿਰ ਆਹ ਬਸ ਇੰਨਾ ਕੁ ਰੋਲਰ ਹੈ ਇਹਦਾ, ਇਹਨੇ ਅੱਗੇ ਧੱਕੀ ਜਾਣਾ ਸਾਰਾ। ਉਹੀ ਆ ਵੀ ਆਹ ਜਿੱਦਾਂ ਇਹਦੀਆਂ ਫਿੰਗਰਾਂ ਆਈਆਂ ਕੀ ਹੁੰਦੀਆਂ, ਇਹ ਫਿੰਗਰਾਂ ਨਹੀਂ ਇਹਨਾਂ ਕੁਛ, ਟੈਨਾਂ ਜਿਹੜੀਆਂ ਇਹ ਵੀ ਪਲਾਸਟਿਕ ਦੀਆਂ ਆ ਸਾਰੀਆਂ ਹੀ ਹਨਾ। ਤੇ ਇਹ ਵੀ ਸਾਰਾ ਜਗਾੜਮੈਂਟ ਹਾਈਡ੍ਰੋਲਿਕ ਆਪਰੇਟ ਹੁੰਦਾ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਜਗਾੜਮੈਂਟ, ਬੈਲਟਾਂ ਬੁਲਟਾਂ ਵਾਲਾ ਕੋਈ ਰੌਲਾ ਨਹੀਂ। ਆ ਤੁਸੀਂ ਪੈਪਾਂ ਪੂਪਾਂ ਦੇਖ ਲਓ, ਸਾਰੇ ਹਾਈਡ੍ਰੋਲਿਕ ਮੋਟਰਾਂ ਲੱਗੀਆਂ ਆ, ਹਾਈਡ੍ਰੋਲਿਕ ਮੋਟਰਾਂ ਦੇ ਨਾਲ ਹੀ ਇਹ ਸਾਰਾ ਆਪਰੇਟ ਹੁੰਦਾ। ਇਹ ਇਹ ਹੈਗਾ ਕਲਾਸ ਵਾਲਿਆਂ ਦੀ ਆ ਇਹ ਮਸ਼ੀਨ। ਦੇਖ ਲਓ ਬਾਬੇ ਇਹਨਾਂ ਤੋਂ ਕਿੰਨੇ ਕਿੰਨੇ ਕਟਰ ਪਏ ਆ। ਇਹ ਹੁਣ ਮੂਹਰੇ ਇਹਨੀ ਵੇਚੀ ਜਾਣੇ, ਇਦਾਂ ਹੀ ਗਾਂਹ ਦੀ ਗਾਂਹ ਤੋਰੀ ਜਾਣੇ ਆ। ਬਾਹਲਾ ਜਗੜ ਜੰਗਾ ਇਹਨਾਂ ਦਾ, ਜਗਾੜਮੈਂਟ ਇਹਨਾਂ ਤੋਂ ਵਾਧੂ ਪਿਆ। ਉਹ ਵੀ ਇਦਾਂ ਹੀ ਪਏ ਆ ਸਾਰੇ ਕਟਰੇ ਹੀ ਕਟਰੇ ਆ। ਸਮਝ ਨਹੀਂ ਲੱਗਦੀ ਇਹ ਆਪਾਂ ਰਿਪੇਅਰ ਕਰਨਾ ਹੋਵੇ ਤਾਂ ਬੰਦੇ ਮਾੜੇ ਨੂੰ ਤਾਂ ਪਤਾ ਹੀ ਨਾ ਲੱਗੇ। ਜਿੰਨੀਆਂ ਪੈਪਾਂ ਇਹ ਨਹੀਂ ਲਾਈਆਂ ਉਨੀਆਂ ਕਿ ਮੈਨੂੰ ਲੱਗਦਾ ਬੰਦੇ 'ਚ ਪੈਪਾਂ ਹੋਣੀਆਂ, ਜਿੱਦਾਂ ਨਾੜਾਂ ਨੂੜਾਂ ਹੋਣੀਆਂ ਉਨੀਆਂ ਕਿ ਨਹੀਂ ਲਾਈਆਂ ਇਹਨਾਂ ਦੇ। ਆ ਜਿੱਦਾਂ ਆਹ ਬੈਲਟ ਚੱਲਦੀ ਆ ਇਹਦੇ ਥੱਲੇ, ਬਸ ਉਹ ਹੁੰਦਾ ਉਹ ਥੱਲੇ ਲੱਗਣ ਤੋਂ ਆ, ਤੇ ਇਹ ਬੈਲਟ ਨੇ ਮਾਲ ਖਿੱਚ ਖਿੱਚ ਕੇ ਗੱਭੇ ਨੂੰ ਸਿੱਟੀ ਜਾਣਾ ਉੱਥੇ ਨੂੰ, ਉੱਥੋਂ ਗੱਭੇ ਉਹ ਫਿਰ ਗਾਂਹ ਜਾਈ ਜਾਣਾ। ਆਹ ਇਹਦੇ ਬਲੇਡ ਆ, ਉਹ ਤਾਂ ਉਹੀ ਸਿਸਟਮ ਆ, ਬਲੇਡ ਫਿੰਗਰਾਂ ਜਿੱਦਾਂ ਸਟੈਪ ਪਾਈ ਹੋਈ ਹੁੰਦੀ ਆ। ਯਾਨੀ ਕਿ ਟੈਕਨੀਕ ਟੈਕਨੀਕ ਹੀ ਆ।
ਉਹਦਾ ਦੇਖਦੇ ਸੀਗੇ ਜਿੱਦਾਂ ਹੁਣ ਆਹ ਸਿਸਟਮ ਆ ਇਹਨੂੰ, ਯਾਰ ਇਹਦਾ ਨਾਂ ਨਹੀਂ ਮੈਨੂੰ ਚੇਤੇ ਆਉਂਦਾ, ਇਹਨੂੰ ਕੀ ਕਹਿੰਦੇ ਆ। ਇਹ ਖੋਲ ਕੇ ਰਿਪੇਅਰ ਪੂਰ ਵਿੱਚੋਂ ਥ੍ਰੈਸ਼ਰ ਨਿਕਲਦਾ ਇਹਦੇ। ਹੈਗਾ ਤਾਂ ਇੰਡੀਆ ਵੀ ਏਡਾ ਕੁ ਹੀ ਆ, ਪਰ ਇਹ ਦੇਖ ਲਓ ਕਿੰਨਾ ਚਾਲੀ ਫੁੱਟਾ ਕਟਰ ਹੋਣਾ, ਚਾਲੀ ਚਾਲੀ ਪਲੱਸ। ਹਾਂ, ਉਹਨੂੰ ਖਿੱਚੀ ਜਾਂਦਾ। ਤੇ ਆਹ ਇਹਦੀਆਂ ਸਟਰੈਪਾਂ ਜਿਹੜੀਆਂ ਆ, ਬੈਲਟਾਂ, ਇਹ ਵੀ ਚੇਨਾਂ ਨਹੀਂ ਬੈਲਟਾਂ ਤੇ ਕੱਸਿਆ ਆ ਜਗਾੜਮੈਂਟ। ਇਦਾਂ ਦਾ ਸਿਸਟਮ ਇੱਥੇ ਜਾਣੀ ਕਿ। ਬਾਬਾ ਜਿਹੜੀ ਉਹ ਕੰਬਾਈਨ ਸੀਗੀ, ਤੇਰਾ ਕੀ ਰਿਵਿਊ ਇਹਦੇ ਬਾਰੇ?
ਹਾਂਜੀ, ਉਹਦਾ ਬਸ ਉਹਦਾ ਹਨੇਰੀ ਆ ਬਾਬਾ।
ਮੈਂ ਕਹਿੰਦਾ ਜੇ ਇੱਕ ਪਿੰਡ ਭੇਜੀ ਹੋਵੇ, ਚਾਰ ਪੰਜ ਪਿੰਡ ਤਾਂ ਭੈਣ ਚ ਮਾਂਜ ਦੂ ਸ਼ਾਮ ਤੱਕ, ਕਿ ਨਹੀਂ?
ਚਾਰ ਪੰਜ ਪਿੰਡ ਬਾਬਾ, ਦਸ ਪਿੰਡ ਨਹੀਂ ਲਾਗੇ ਤਾਗੇ ਲੋੜ ਪੈਣੀ ਹੈਗੀ ਵੀਹ ਸਾਲਾਂ ਤੱਕ ਭੈਣ ਜੋ ਇੱਥੇ ਕੋ ਮਸ਼ੀਨ ਲੈ ਲਵੇ।
ਹੈਂ, ਉਹ ਤਾਂ ਗੱਲ ਆ, ਜੱਟਾ ਉਹਦਾ ਕੱਟ ਰਿਹਾ ਭੈਣ ਜੋ ਸਿਸਟਮ ਆ।
ਜਿਹੜੀਆਂ ਬੱਤੀ ਫੁੱਟੀਆਂ ਉੱਥੇ ਬਣਾਈ ਫਿਰਦੀਆਂ, ਉਹ ਇਦਾਂ ਦੀ ਮਸ਼ੀਨ ਨੂੰ ਚਾਹੀਦੀਆਂ, ਪਰ ਉਹਨੇ ਵੀ ਘੰਟਾ ਨਹੀਂ ਫੜਨਾ ਹੈਗਾ।
ਬੱਤੀ ਬੁੱਤੀ ਉੱਥੇ ਬੱਤੀ ਬੁੱਤੀ ਫੁੱਟੀਆਂ ਟਰਾਲੀਆਂ ਤਾਂ ਭੈਣ ਚ ਇਹਨੇ ਭਰ ਭਰ ਏਦਾਂ ਠੋਕ ਠੋਕ ਸੱਟ ਦੇਣੀਆਂ, ਪਰ ਬੰਨੇ ਬੰਨੇ ਵੀ ਏਦਾਂ TANK ਵਾਂਗੂ ਟੱਪਿਆ ਕਰਨੇ ਨਹੀਂ ਆਇਆ TANK ਲੰਘ ਗਿਆ ਸਿੱਧਾ।
TANK ਮਿਲਟਰੀ ਵਾਲਿਆਂ ਦਾ ਜਾਂਦਾ ਨਾ ਤਾੜ ਤਾੜ ਕਰਦਾ ਆ।
ਫੇਰ ਭੈਣ ਚ ਤੇ
ਇੰਡੀਆ ਦੇਖੇ ਸੀਗੇ, ਉਹ ਕੀ ਨਾਂ ਲੈਂਦੇ ਹੁੰਦੇ ਆ, ਲੋਡਡ ਗੱਡੀਆਂ ਜਦ ਬਾਰਾਂ ਚੱਕੀਆਂ ਚੌਦਾਂ ਚੱਕੀਆਂ ਨੂੰ ਮੋਹਰੇ ਐਕਸਲ ਲੱਗ ਗਿਆ, ਉਹ ਟਪਾਉਂਦੇ ਹੁੰਦੇ ਸੀ ਬ੍ਰੇਕਰਾਂ ਦੇ ਉੱਤੋਂ ਦੀ, ਕਹਿਣਾ ਇਦਾਂ ਜਾਂਦੀਆਂ ਹੁਣ, ਕਹਿਣਾ ਮੋਹਰੇ ਟਾਇਰ ਲੱਗ ਗਿਆ, ਭਾਰ ਚੱਕਦੀਆਂ।
ਬ੍ਰੇਕ ਕਰਾ ਦੇ। ਹਾਂ, ਮੈਂ ਕਿਹਾ ਉੱਥੇ ਸਵੇਰ ਨੂੰ ਪਤਾ ਲੱਗਿਆ ਕਰਨਾ ਯਾਰ ਭੈਣ ਰਾਤੀ ਸਾਡਾ ਬੋਰ ਪਈ ਤੁਸੀਂ ਉੱਪਰ ਦੀ ਲੰਘ ਗਏ।
ਠੀਕ ਹੈ,
ਸਾਲਿਆਂ ਨੇ ਟੈਂਕੇ ਬਣਾਏ ਵਾ ਕੁੜੀ ਜਾਵਿਆਂ ਬਸ ਕਣਕ ਵੀ ਰੈਡੀ ਹੋ ਗਈ ਇਹਨਾਂ ਦੀ, ਬਸ ਇਹ ਨਹੀਂ ਹੁਣ ਬਣਾਂਗਾ ਰਿਪੇਅਰਾਂ ਦੇਖ ਲੈ ਕਿੱਦਾਂ ਚੱਲਦੀਆਂ। ਮੈਂ ਕਿਹਾ ਜਿੰਨੇ ਪੈਪ ਪੂਪ ਆ ਛੇ ਮਹੀਨੇ ਦਾ ਭੈਣ ਚੋ ਪੈਪ ਹੀ ਪਤਾ ਲੱਗਣ ਨੂੰ ਲੱਗ ਪੈਣਾ ਵੀ ਹਾਂ ਵੀ ਕਿਹੜਾ ਪੈਪ ਕਿੱਧਰ ਨੂੰ ਜਾਂਦਾ, ਕਿਹੜਾ ਕਿੱਧਰ ਨੂੰ।
ਪੂਰਾ ਟੌਪ ਦੇ। ਸਹੀ ਗੱਲ ਆ, ਦੋ ਕੁ ਸੀਜ਼ਨਾਂ ਬਾਅਦ ਪਤਾ ਲੱਗੂਗਾ ਭੈਣ ਚੋ ਇਹ ਚ ਆਹ ਆਈਟਮਾਂ ਆ।
ਆਹ ਆਈਟਮ ਆ ਆਪਣੇ ਹੁਣ ਹੈਗੀਆਂ ਤਾਂ ਉੱਥੇ ਠੀਕ ਆ, ਬਹੁਤ ਟੈਕਨੀਕ ਆ। ਹੁਣ ਪਾਕਿਸਤਾਨ ਦੇ ਵਿੱਚ ਬਾਬਾ ਬਣਦੀ ਨਹੀਂ, ਉੱਥੇ ਤਾਂ ਹੈ ਹੀ ਨਹੀਂ ਕੰਬਾਈਨ।
ਪਾਕਿਸਤਾਨ ਦੇ ਹਿਸਾਬ ਨਾਲ ਤਾਂ ਬਹੁਤ ਅੱਗੇ ਆ।
ਪਰ ਪਾਕਿਸਤਾਨ 'ਚ ਜਿਹੜੀਆਂ ਕੰਬਾਈਨਾਂ ਆ ਭਾਵੇਂ ਆ ਬਣਦੀਆਂ ਨਹੀਂ ਉੱਥੇ, ਪਰ ਉਹ ਸਾਲੇ ਮੰਗਾਉਂਦੇ ਬਾਹਰੋਂ ਹੀ ਆ ਸਾਰੀਆਂ, ਸ਼ੈਪ ਕਰਾਉਂਦੇ ਜਰਮਨ ਜੁਰਮਨ ਆ ਚਾਈਨਾ ਚੂਈਨਾ ਚੋਂ।
ਉਹ ਹਾਲੈਂਡ ਦੀਆਂ ਬਾਹਰੋਂ ਸ਼ਿਪ ਕਰਾਉਂਦੇ ਜਰਮਨ ਨਾਲੋਂ। ਇਹ ਆ
ਪਰ ਆਪਣੀ ਹੁਣ ਇੰਡੀਆ ਵਾਲਿਆਂ ਦਾ ਤਾਂ ਫੇਰ ਵੀ ਉਹ ਕੰਬਾਈਨਾਂ ਉੱਪਰ ਆ, ਉਹ ਭੜਾਂਗਾ ਬਹੁਤ ਕਰਦੀਆਂ, ਉਹ ਵੀ ਭੈਣ ਚੋ ਕੈਬਨੇ ਆ ਉਹਨਾਂ ਦੇ ਲੱਗੇ ਹੋਏ ਤੇ ਏਸੀ ਉਸੀ ਵਾਲੇ ਹਰੇਕ ਦੇ।
ਉਦਾਂ ਦੀ ਹੈ ਜਿੱਦਾਂ ਦੀ ਮੈਂ ਪਹਿਲਾਂ ਲੈ ਗਿਆ ਸੀ ਇੱਕ ਉੱਥੇ ਓਰੀਗਨ ਆਪਾਂ ਲਾਈ ਸੀ ਨਾ ਚੱਕ ਕੇ, ਉਹ ਉਦਾਂ ਦੇ ਟਾਈਪ ਦੀਆਂ ਆ।
ਆਹੋ ਉਦਾਂ
ਉਹ ਕਲਾਸ ਵੀ ਆਪਾਂ ਲਾਈ ਸੀ, ਇਹ ਹਾਲੈਂਡ ਦੀਆਂ ਆ।
ਦੇਖ ਲੈ ਜਗਾੜਮੈਂਟ ਇਹ ਹੀ ਆ ਵੀ ਸਾਲਾ, ਨਹੀਂ ਤਾਂ ਬੰਦਾ ਕਹਿੰਦਾ ਵੀ ਫੋਰ ਬਾਈ ਫੋਰ ਆ ਏਦਾਂ ਆ, ਪਰ ਇਹ ਨਹੀਂ ਬਾਬਾ ਜੇ ਤੇਲ ਪੀਣਾ ਆ, ਪਰ ਇਹ ਨਹੀਂ ਕੰਮ ਵੀ ਪੂਰਾ ਕਰਨਾ। ਇਹਨਾਂ ਨੂੰ ਪਲਾਟ ਵੀ ਖੁੱਲੇ ਚਾਹੀਦੇ ਆ, ਏਦਾਂ ਥੋੜੀ ਆ ਹਾਂ ਵੀ ਭੈਣ
ਕੰਮ ਵੀ ਬਹੁਤ ਆ ਪਲਾਟ ਇਹਨੀ ਕਿਹੜਾ, ਨਾਲੇ ਫਿਰ ਫਸਲ ਚੋਂ ਵੀ ਐਵਰੇਜ ਕੱਢਣੀ ਆ, ਜਿੰਨਾ ਕਹਿੰਦਾ ਲੋੜ ਹੈ ਨਹੀਂ ਉਨੀ ਚੱਕਣੀ, ਕਟਰ ਸੈੱਟ ਕਰ ਦੇਣਾ, ਜੋ ਹੱਥ ਆ ਗਿਆ ਬਸ ਆਪਣਾ, ਬਾਕੀ ਰਹਿ ਗਿਆ ਸੋ ਰਹਿ ਗਿਆ ਥੱਲੇ।
ਰਹਿ ਗਿਆ ਧਰਤੀ ਦਾ ਭੈਣ।
ਹਾਂ,
ਸਿਰਾ ਬੱਬੇ ਸਿਰਾ ਐਨ ਜੁਗਾੜ ਬਾ। ਉਹ ਦੇਖ ਲਾ, ਉਦਾਂ ਹੈ ਹੈ ਇਹਨੂੰ ਤਕਨੀਕ ਉਹੀ ਆ, ਇੰਡੀਆ ਵੀ ਕਾਪੀ, ਪਰ ਆਪਣੇ ਮੈਨੂਅਲ ਆ।
ਯਾ
ਮੈਂ ਪਰੇ ਇੱਕ ਕੰਪੈਨ ਮੂਹਰੇ ਫੀਡਰ ਹੁੰਦਾ ਮੂਹਰਲਾ ਜਿਹੜਾ, ਉਹਦੇ ਚ ਪੱਤੀਆਂ ਚੱਲਦੀਆਂ, ਉਹ ਫੀਡਰ ਵਾਲੀ ਭਰਾ ਦੇਖਦੇ, ਉਹ ਕੰਬਾਈਨ ਚ ਬੈਲਟਾਂ ਹੀ ਨਹੀਂ ਫੀਡਰ ਦੇ ਵਿੱਚ, ਉਹ ਜਿਹੜੀਆਂ ਪੱਤੀਆਂ ਨਹੀਂ ਫੱਟੀਆਂ ਨੂੰ ਭੈ ਉਹ ਪਾਈ ਆ ਬੈਲਟਾਂ ਦੀ ਥਾਂ ਤੇ, ਉਹ ਸੌਰੀ ਚੇਨਾਂ ਹੈ ਨੇ, ਉਹ ਪਾਈ ਆ ਬੈਲਟ ਪਾਈ ਆ, ਬੈਲਟ ਦੇ ਉੱਪਰ ਫੱਟੀਆਂ ਕੱਸੀਆਂ ਆ, ਚੇਨਾਂ ਹੈ ਨਹੀਂ।
ਠੀਕ। ਪੱਤੀਆਂ ਉਹਨੂੰ ਇੱਕ ਨੂੰ ਬੈਲਟ ਸਿਸਟਮ ਚੱਲਦਾ। ਜਿਹੜੀ ਇੱਥੇ ਉਹ ਫਰੂਟ ਚੱਕਣ ਵਾਲੀ ਮਸ਼ੀਨ ਆ, ਉਹਨੂੰ ਵੀ ਇਦਾਂ ਹੀ ਆ
ਉਹ ਠੀਕ ਹੈ, ਆਪਾਂ ਮੋੜਦੇ ਮੋਰੇ ਖੰਭੇ ਜੇ ਮਾੜੂ।
ਉਹਨੂੰ। ਨਹੀਂ ਨਹੀਂ, ਇੱਧਰ ਵੀ ਬੰਨੀ ਤੇ ਟ੍ਰੇਲਰ ਚੜ ਜਾਣਾ ਬਾਬਾ।
ਉਹ ਠੀਕ ਹੈ,
ਐਕਸਲ ਡ੍ਰੌਪ ਕੀਤਾ ਮਗਰਲਾ,
ਇਹਨੂੰ ਹੁਣ ਲਾਈਏ ਯਾਰ ਤੇ ਬਾਹਰੇ ਲਾ ਦਈਏ, ਕਿੱਦਾਂ ਕਰੀਏ ਯਾਰ? ਆ ਵੀ ਜਗਾੜਮੈਂਟ ਜਾਂ ਕੱਲ ਦਾ ਲਾਈਟਾਂ ਦੇ ਭੈਣ ਚੋ ਪੱਟਿਆ, ਇਹ ਵੀ ਇਕੱਠਾ ਕਰਨਾ ਹੈ। ਓਏ
ਅੰਦਰ ਛੱਡਦੇ ਆ। ਟਾਈਮ ਬਹੁਤ ਮਾੜਾ ਚੱਲਣ ਡਿਆ, ਹੋਰ ਨਾ ਕੋਈ ਟ੍ਰੇਲਰ ਹੀ ਵੇਚ ਜਵੇ।
ਭੈਣ ਚੋ ਗੱਲ ਤਾਂ ਸਹੀ ਹੈ, ਹੋਰ ਨਾ ਕੋਈ ਵੇਚਣ ਗਿਆ, ਆਪਾਂ ਵੇਚ ਦੇਣਾ।
ਸਹੀ ਗੱਲ ਆ। ਕੱਲ ਬਾਬਾ ਸੁਪਨਾ ਆਇਆ ਮੈਨੂੰ ਸਵੇਰੇ, ਉਹ ਇੰਡੀਆ ਬੰਦੇ ਦਾ ਦਿਮਾਗ ਘੁੰਮਦਾ ਹੀ ਰਹਿੰਦਾ ਲਾ ਪਾ ਕੇ।
ਹੂੰ ਹੂੰ
ਜਾੜ ਦੇ ਵਿੱਚ ਮੈਂ ਆਇਆ ਇੱਥੇ ਰੀਪਰ ਦੇਖਣ, ਜਦੋਂ ਇੰਡੀਆ ਆਪਣੇ ਕਬਾੜੀਏ ਆਉਂਦੇ ਹੁੰਦੇ ਸੀ, ਐਵੇਂ ਕਹੀ ਜਾਣਾ ਤੁਹਾਡੀਆਂ ਤਵੀਆਂ ਤੇ ਵੀ ਤਵੇ ਘੈਸ ਗਏ, ਇਹ ਵੀ ਵੇਚ ਹੀ ਲਓ ਹਨਾ, ਲੋਹੇ ਦਾ ਰੇਟ ਆ ਹੋਏ ਆ। ਭਰਾਵਾ ਮੈਂ ਬਹਿਸ ਕਰੀ ਜਾਵਾਂ ਆਪਣੀ ਜਾੜ ਦੇ ਵਿੱਚ, ਕਬਾੜੀ ਆਇਆ, ਮੈਨੂੰ ਕਹਿੰਦਾ ਤੁਹਾਡਾ ਰੀਫਰ ਵਿਕਣ ਵਾਲਾ ਹੋਇਆ, ਇਹਨੂੰ ਵੇਚ ਲਓ, ਮੈਂ ਵਧੀਆ ਪੈਸੇ ਦੇ ਇਹਨਾਂ ਨੇ। ਉਹ ਮੈਂ ਕਿਹਾ ਯਾਰ ਨਹੀਂ ਵੇਚਣਾ ਸੀ। ਕਹਿੰਦਾ ਤੁਹਾਡਾ ਰੀਫਰ ਤਾਂ ਖਰਾਬ ਹੋ ਗਿਆ, ਬਾਕਸ ਹੀ ਆ ਇਹ, ਕਹਿੰਦਾ ਮਾਡਲ ਬਹੁਤ ਪੁਰਾਣਾ ਹੋ ਗਿਆ, ਵੇਚ ਦਿਓ।
ਹੂੰ
ਮੇਰਾ ਇੰਨਾ ਬਹਿਸ ਵਸਾਈਆ ਉਹਨਾਂ ਚੱਲੀ ਗਿਆ। ਮੈਂ ਕਿਹਾ ਭਰਾਵਾ ਸਾਡੇ ਕੋਲ ਬਹੁਤ ਯੂਨਿਟ ਲਾ ਕੇ, ਮੈਂ ਕਿਹਾ ਡਰਾਈਵ ਵੈਨ ਬਣਾ ਦੇਣੀ ਆ। ਜ਼ਿਆਦਾ ਅੱਖ ਖੁੱਲੀ ਭਰਾਵਾ, ਨਾ ਕਬਾੜੀ ਆ ਨਾ ਭੈਣ ਚੋ ਰੀਫਰ ਵਿਕੇ, ਕੱਖ ਵੀ ਨਹੀਂ। ਇਦਾਂ ਦੇ ਹਾਲ ਹੋ ਜਾਂਦੇ ਭਰਾਵਾ।
ਦੇਖ ਲੈ ਹੈ ਭੈਣ ਚ। ਚੱਲ ਹੁਣ ਤੇਰਾ ਫਿਰ ਟਰੱਕ ਵੀ ਭੈਣ ਚ ਬਣ ਜਾਣਾ ਹੁਣ, ਮੈਨੂੰ ਲੱਗਦਾ ਆਹ ਹਫਤੇ ਸ਼ੁੱਕਰ ਸ਼ੱਕਰਵਾਰ ਤੋਂ ਪਹਿਲਾਂ ਪਹਿਲਾਂ ਬਣ ਜਾਣਾ। ਆ ਗਿਆ ਭੈਣ ਚ
ਸਦਾਈ ਬਹੁਤ ਟਰੱਕ ਗਲਤ ਲਾਉਂਦਾ।
ਬਾਬਾ, ਇਹਨਾਂ ਨੂੰ ਪਤਾ ਨਹੀਂ ਭੈਣ ਚੋ ਕਾਹਦਾ। ਹਾਂ ਵੀ ਸੈੱਟ ਆ ਉਹ ਭਾਜੀ ਨੂੰ ਵੀ ਆ।
ਗੱਲ ਉਹ ਹੀ ਆ ਫੇ ਹੁਣ ਕਹਿੰਦੇ ਆ ਜਦੋਂ ਬੰਦੇ ਫੇ ਫੀਲ ਕਰਦੇ ਗੱਲ, ਕਹਿੰਦੇ ਫਰੇਟ ਲਾਈਨਰ ਨੂੰ ਕੁਛ ਸਮਝਦੇ ਨਹੀਂ, ਤੇ ਉਹਨਾਂ ਨੂੰ ਹੁਣ ਕੀ ਦਸੀਏ ਗੱਲ ਦੱਸ ਕਿੱਥੋਂ ਮੋੜਾਂ ਉਧਰ ਉਹ ਟਾਇਰ ਲੱਗ ਚੱਲੇ ਫੈਂਸ ਨਾਲ।
ਆ ਲੈ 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 ਪੜਦੇ ਫੈਂਸ ਪੜਦੇ ਇਹਨਾਂ ਦੀ ਬਾਬਾ ਪਿੱਛੇ ਹੁਣ ਇਹ ਹੀ ਆ।
ਕੰਮ ਤਾਂ ਉਹੀ ਹੋਇਆ ਬਸ ਦੱਸ ਹੁਣ ਇਹ ਮੁੜਦੇ ਆ ਫੇ ਕਹਿਣਾ ਕਹਿਣਾ।
ਉਹ ਲਾਗ ਉਧਰ ਨਾ ਲਾ ਜੇ ਸੱਚੀ ਨਾ ਪੱਟ ਹੋ ਜਾਵੇ ਭੈਣ ਚ।